ਕੋਟ ਭਾਈ ਦੀ ਪੁਲਿਸ ਨੇ ਕੋਠੇ ਹਜੂਰੇ ਵਾਲੇ ਕੋਟਲੀ ਅਬਲੂ ਦੇ ਇੱਕ ਵਿਅਕਤੀ ਨੂੰ ਤਿੰਨ ਸੌ ਲੀਟਰ ਲਾਹਣ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਰਛਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਜਗਜੀਤ ਸਿੰਘ ਪੁੱਤਰ ਮੁੰਸ਼ੀ ਸਿੰਘ ਵਾਸੀ ਕੋਠੇ ਹਜੂਰੇ ਵਾਲੇ ਕੋਟਲੀ ਅਬਲੂ, ਜੋ ਕਿ ਵਾਟਰ ਵਰਕਸ ਤੇ ਨਜਾਇਜ਼ ਸ਼ਰਾਬ ਕੱਢ ਕੇ ਵੇਚਣ ਦਾ ਆਦੀ ਹੈ, ਕਿਉਂਕਿ ਉਸ ਦਾ ਪਿਤਾ ਵਾਟਰ ਵਰਕਸ ਤੇ ਮੁਲਾਜ਼ਮ ਲੱਗਿਆ ਹੋਇਆ ਹੈ, ਜਿਸ ਤੇ ਕਾਰਵਾਈ ਕਰਦਿਆਂ ਥਾਣਾ ਕੋਟਭਾਈ ਦੀ ਪੁਲਿਸ ਨੇ ਉਸ ਨੂੰ ਤਿੰਨ ਸੌ ਲੀਟਰ ਲਾਹਣ ਸਮੇਤ ਕਾਬੂ ਕੀਤਾ ਹੈ, ਜਿਸ ਨੂੰ ਅੱਜ ਗਿੱਦੜਬਾਹਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਮਾਨਯੋਗ ਅਦਾਲਤ ਨੇ ਉਸ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਹੈ।
ਇਹ ਜੀ ਮੁਖਬਰੀ ਹੋਈ ਸੀ ਵੀ ਜਗਜੀਤ ਸਿੰਘ ਪੁੱਤਰ ਮੁੰਸ਼ੀ ਸਿੰਘ ਅਹ ਵਾਸੀ ਕੋਠੇ ਜੁਰਾ ਸਿੰਘ ਵਾਲਾ ਸ਼ਰਾਬ ਕੱਢ ਕੇ ਵੇਚਦਾ ਹੈ, ਜਿਸ ਤੇ ਰੇਡ ਕੀਤਾ ਗਿਆ। ਰੇਡ ਕਰਨ ਤੇ ਉਸ ਪਾਸੋਂ ਦੋ ਡਰਮ, ਜਿਸ ਵਿੱਚ ਕਰੀਬ ਤਿੰਨ ਸੌ ਲੀਟਰ ਲਾਲ ਬਰਾਮਦ ਹੋਇਆ।
ਕਿੱਥੋਂ ਬਰਾਮਦ ਕੀਤੀ ਹੈ ਜੀ?
ਇਹ ਕੋਠੇ ਜੁਰਾ ਸਿੰਘ ਵਾਲਾ ਤੋਂ।
ਘਰੋਂ ਕੇ ਘਰੋਂ ਕੀਤੀ ਹੈ ਬਈ ਕਿ ਇਹਦੇ ਖੇਤ ਖੂਤ ਚੋਂ?
ਨਹੀਂ, ਉਧਰ ਵਾਟਰ ਦਾ ਹਰੇ ਚਾਰ ਜਗ੍ਹਾ ਉਹਦੇ ਵਿੱਚੋਂ ਕੀਤੀ।
ਰਿਮਾਂਡ ਵਗੈਰਾ ਮਿਲਿਆ?
ਹਾਂਜੀ।
ਰਿਮਾਂਡ ਵਗੈਰਾ?
ਨਹੀਂ, ਰਿਮਾਂਡ ਨਹੀਂ ਮਿਲਿਆ। ਚੌਦਾਂ ਜੀ ਜਿਸ ਰਿਮਾਂਡ ਤੇ ਇਹਨੂੰ ਜੇਲ੍ਹ ਛੱਡਣ ਦਾ ਹੁਕਮ ਹੋਇਆ ਦਾ ਮਾਨਯੋਗ ਅਦਾਲਤ ਵੱਲੋਂ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।